ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਭਲਵਾਨ ਜੀ, ਕਿਵੇਂ ਜੇ?
ਠੀਕ ਠਾਕ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਤੇ ਅੱਜ ਆਪਾਂ ਦੋ ਪਸ਼ੂ ਵਿਖਾ ਲੈਣੇ ਆ। ਇੱਕ ਤਾਂ ਵਿਖਾ ਲੈਣੀ ਕੱਟੀ, ਜਿਹਦੀ ਜਾਨ ਬਚਾਈ ਆ, ਬਹੁਤ ਚੰਗੀ ਕੱਟੀ ਆ ਪਿਓਰ ਮੋਹਰਾ ਦੀ।
ਅੱਛਾ ਜੀ। ਠੀਕ ਹੈ ਵੀਰ ਜੀ।
ਤੇ ਇੱਕ ਵਿਖਾਵਾਂਗੇ ਆਪਾਂ ਤੋਕੜਾਂ ਗੱਬਣਾਂ। ਤੇ ਸੂਈਆਂ ਝੋਟੀਆਂ ਵੀ ਹੈਗੀਆਂ ਆਪਣੇ ਕੋਲ ਸੱਤ ਅੱਠ, ਤੇ ਪਰ ਉਹਨਾਂ ਦੀ ਆਪਾਂ ਨਾ ਦਿਹਾੜੀ ਸਾਂਭ ਕੇ ਵੀਡੀਓ ਪਾਵਾਂਗੇ।
ਠੀਕ ਹੈ ਜੀ। ਅੱਛਾ ਜੀ। ਸਾਂਭ ਕੇ, ਠੀਕ ਹੈ ਵੀਰ ਜੀ।
ਤੇ ਤੋਕੜ ਝੋਟੀ ਵੀ ਆਪਣੇ ਕੋਲ ਨਗੀਨਾ ਵਾ, ਬਹੁਤ ਚੰਗੀ ਆ, ਤਿੰਨ ਮਹੀਨੇ ਦੀ ਚੈੱਕ ਪਾਸ ਆ, ਛੇ ਕਿਲੋ ਦੁੱਧ ਵੀ ਆ, ਪਹਾੜੇ ਤੇ ਮਿਲਦੀ ਆ, ਪੂਰੀ ਸੀਲ ਠੰਡੀ, ਪਹਿਲਣ ਝੋਟੀ ਆ।
ਠੀਕ ਹੈ ਵੀਰ ਜੀ। ਠੀਕ ਹੈ ਵੀਰ ਜੀ।
ਤੇ ਕੱਟੀ ਜਿਹੜੀ ਆ, ਕੱਟੀ ਵੀ ਬਹੁਤ ਚੰਗੀ ਆ।
ਠੀਕ ਹੈ ਤੇ ਵੀਰ।
ਦੋਵਾਂ ਦੀ ਆਪਾਂ ਤੋਰ ਤਾਰ ਕੇ ਦੋ ਹੀ ਪਸ਼ੂ ਵਿਖਾ ਲੈਣੇ ਆ, ਤੇ ਦੋਵਾਂ ਦੀ ਆਪਾਂ ਪੂਰੀ ਜਾਣਕਾਰੀ ਦੇਣੀ ਆ।
ਠੀਕ ਹੈ ਜੀ। ਤੇ ਦੱਸੋ ਐਡਰੈਸ ਆਪਣਾ ਜੀ।
ਐਡਰੈਸ ਆਪਣਾ ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਮ Onkar Singh, ਨੰਬਰ ਆਪਣਾ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ।
ਠੀਕ ਹੈ ਵੀਰ ਜੀ।
ਤੇ ਵਿਖਾਓ ਜੀ, ਆਹ ਝੋਟੀ ਤੋਕੜਿਆ, ਛੋਟੀ ਜਿਹੀ ਖੋਲ ਕੇ ਵਿਖਾ ਦਿਓ। ਆਹ ਝੋਟੀ ਜੇ ਤੋਕੜ, ਹਾਂ, ਤੇ ਬਹੁਤ ਚੰਗੀ ਜੇ, ਸਿੰਗ ਜੈਡ ਬਲੈਕ ਆ, ਤਿੰਨ ਮਹੀਨੇ ਦੀ ਚੈੱਕ ਪਾਸ ਜੇ।
ਅੱਛਾ ਜੀ। ਠੀਕ ਹੈ ਜੀ।
ਤੇ ਸਵੇਰ ਸਵੇਰ ਦੇ ਟਾਈਮ ਤੇ ਆਪਾਂ ਵੀਡੀਓ ਬਣਾਉਣ ਡੇ ਆ, ਹਲੇ ਚੋਏ ਚਾਏ ਪਸ਼ੂ।
ਠੀਕ ਹੈ ਵੀਰ ਜੀ। ਠੀਕ ਹੈ।
ਵੇਖੋ ਸਿੰਗ ਸੁੰਗ ਵਿਖਾਓ, ਵਿਖਾਓ ਸਿੰਗ ਸੁੰਗ, ਅੰਦਰ ਨੂੰ ਤੋਰਦੇ, ਅੰਦਰ ਨੂੰ ਲੈ ਕੇ ਅੰਦਰ ਨੂੰ ਵਿਖਾਓ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਚੰਗੀ ਕੱਟੀ ਆ ਜੀ।
ਨਿੱਕੀ ਨਿੱਕੀ ਸਿੰਗੀ ਹੈ ਜੀ।
ਥਣ ਥੁਣ ਬਹੁਤ ਚੰਗੀ ਕੱਟੀ ਆ, ਵੇਖੋ। ਠੀਕ ਹੈ ਜੀ।
ਵੇਖੋ ਵੀਰ ਜੀ, ਪੂਰੀ ਵੱਡੀ ਝੋਟੀ, ਨਿੱਕੀ ਨਿੱਕੀ ਸਿੰਗੀ ਆ ਤੇ ਜੈਡ ਬਲੈਕ।
ਇੱਕ ਰੰਗ ਕਾਲੀ ਆ ਜੀ।
ਲੈ ਲਓ। ਨਿੱਕੀ ਨਿੱਕੀ ਸਿੰਗੀ, ਜੈਡ ਬਲੈਕ, ਇੱਕ ਰੰਗ ਕਾਲੀ।
ਦੋਵੇਂ ਕੱਟੀ ਆ।
ਮਗਰੋਂ ਜੋ ਭਲਵਾਨ ਜੀ ਚੰਗੀ ਆ ਜੀ ਕੱਟੀ।
ਮੈਂ ਨਾ ਵੀਰ ਜੀ ਕੋ ਕੋਕਾ ਪੀਸ।
ਕੱਟੀ ਨੇ ਮੈਂ ਜਾਣਾ ਕਿਤੇ ਨਹੀਂ ਤੇ ਸਾਡੇ ਬਹਿ ਬੂਹ ਕੇ ਵਿਖਾਲ ਦੇ, ਬਹੁਤ ਜ਼ਿਆਦਾ ਸੀਲ ਹੈ। ਥਣ ਥੁਣ ਵਿਖਾਓ ਕਿੱਡਾ ਚੰਗਾ।
ਠੀਕ ਹੈ ਜੀ।
ਪਹਿਲਣ ਕੱਟੀ ਆ, ਸਕੀਨੀ ਵੇਖੋ, ਸਿੰਗ ਸੁੰਗ, ਰੰਗ ਢੰਗ, ਸਿੰਗ ਵਿਖਾਓ ਫੇਰ ਕੁਆਲਿਟੀ ਕੱਟੀ ਦੀ। ਦੇਖੋ ਇਧਰ ਮੂੰਹ ਕਰਾ।
ਨਿੱਕੀ ਨਿੱਕੀ ਸਿੰਗੀ ਜੀ।
ਠੀਕ ਹੈ ਜੀ।
ਠੀਕ ਹੈ ਵੀਰ ਜੀ। ਕਿੰਨੇ ਚਿਰ ਦੀ ਗੱਭਣ ਵੀਰ ਜੀ?
ਇਹ ਤਿੰਨ ਮਹੀਨੇ ਦੀ ਚੈੱਕ ਪਾਸ ਜੇ।
ਠੀਕ ਹੈ ਵੀਰ ਜੀ।
ਹਾਂਜੀ
ਪੂਰੀ ਵੱਡੀ ਝੋਟੀ, ਤਿੰਨ ਮਹੀਨੇ ਦੀ ਚੈੱਕ ਪਾਸ।
ਹਾਂਜੀ ਹਾਂਜੀ। ਤੇ ਕੀਮਤ ਆਪਾਂ ਦੇ ਦਾਂਗੇ ਜੀ ਫਿਕਸ ਰੇਟ ਹੀ ਆ।
ਠੀਕ ਹੈ ਜੀ।
ਨਹੀਂ, ਇੱਥੇ ਆਪਾਂ ਰਹਿਣਾ ਜੀ, ਅੱਜ ਜਾਣਾ ਕਿਤੇ।
ਅੱਛਾ, ਠੀਕ ਹੈ ਜੀ।
ਤੇ ਇਹ ਜਿਹੜੀ ਆ ਝੋਟੀ ਵਿਖਾਲ ਦੋ, ਐ ਤਸੱਲੀ ਕਰਾ ਦਿਓ ਪੂਰੀ, ਕਿਸੇ ਪੱਖੋਂ ਰਹਿ ਨਾ ਜਾਵੇ। ਠੀਕ ਹੈ ਜੀ।
ਠੀਕ ਹੈ ਵੀਰ ਜੀ।
ਵਿਖਾਓ ਫੇਰ। ਠੀਕ ਹੈ ਜੀ।
ਠੀਕ ਹੈ ਵੀਰ ਜੀ।
ਇਹ ਆਪਾਂ ਦੇ ਦਾਂਗੇ ਜੀ ਅੱਸੀ ਹਜ਼ਾਰ ਦੀ।
ਠੀਕ ਹੈ ਵੀਰ ਜੀ।
ਹਾਂਜੀ, ਅੱਸੀ ਹਜ਼ਾਰ ਦੀ ਦੇ ਦਾਂਗੇ।
ਅੱਸੀ ਹਜ਼ਾਰ ਦੀ ਜੀ। ਕਮਾਨ ਵੀਰ ਜੀ।
ਮਾਨਤਾਨ ਬਸ ਜੀ ਫਿਕਸ ਹੀ ਹੈ। ਉਹ ਕੱਟੀ ਵਿਖਾਓ ਜੀ ਖੋਲ ਕੇ, ਬਹੁਤ ਚੰਗੀ ਕੱਟੀ ਆ, ਖੀਰੀ ਕੱਟੀ ਆ।
ਠੀਕ ਹੈ ਵੀਰ ਜੀ। ਠੀਕ ਹੈ। ਆਹ ਕੱਟੀ ਹੈਗੀ ਮੋਹਰਾ ਦੀ।
ਥਣ ਥੁਣ ਭਲਵਾਨ ਜੀ ਇਹਦੇ ਵਿਖਾਓ ਨੇੜੇ ਕਰਕੇ, ਵੇਖੋ ਥਣ ਥੁਣ ਕਿੱਡਾ ਚੰਗਾ। ਕੱਟੀ ਤਿਆਰ ਆ, ਮੰਨ ਲਓ ਟੀਕਾ ਲਵਾਉਣ ਨੂੰ। ਖੋਲ ਦੋ, ਖੋਲ ਦੋ, ਤੋੜ ਦੋ। ਵੇਖੋ ਥਣ ਥੁਣ ਕਿੱਡਾ, ਸਿੰਗ।
ਦੇਖੋ ਜੀ ਝੋਲੀ।
ਰੰਗ ਢੰਗ ਕਾਲੀ ਇੱਕ ਰੰਗ ਕੱਟੀ ਆ ਤੇ ਖੀਰੀ ਜੇ ਹਲੇ।
ਪੂਰੀ ਜੈਡ ਬਲੈਕ ਆ। ਖੀਰੀ।
ਵਿਖਾਓ ਤੋਰ ਕੇ ਲਾਗੇ ਕਰਕੇ, ਤੋਰ ਦੋ ਤੋਰ ਦੋ। ਥਣ ਥੁਣ ਵਿਖਾਓ ਜੀ, ਚਾਰ ਹੀ ਥਣ ਆ। ਤੇ ਵੇਖੋ ਥਣ ਵੇਖੋ ਕਿੱਡਾ ਵਧੀਆ ਲੱਗਾ।
ਠੀਕ ਹੈ। ਠੀਕ ਹੈ ਵੀਰ ਜੀ।
ਹਾਂਜੀ, ਵਿਖਾ ਲਓ ਜੀ ਫੇਰ ਦੇ।
ਪੂਰੀ ਜੈਡ ਬਲੈਕ ਆ।
ਨਹੀਂ, ਮੋਹਰਾ ਚ ਆਉਂਦੀ ਹੈ ਜੀ।
ਮੋਹਰਾ ਜੀ, ਮੋਹਰਾ।
ਵੇਖੋ ਜੀ, ਠੀਕ ਹੈ ਜੀ।
ਠੀਕ ਹੈ ਵੀਰ ਜੀ।
ਹਾਂਜੀ, ਲੈ ਜਾਓ ਜੀ, ਬੰਦ
ਤੇ ਘੁਮਾਓ।
ਇੱਥੇ ਹੀ ਬੰਨ੍ਹਦੀ ਬਾਈ।
ਉੱਥੇ ਬੰਦ। ਦੇਖੋ ਕੱਟੀ ਜੀ, ਵਿਖਾਲ ਦੋ ਫੇਰ ਘੁਮਾ ਦੀ। ਥੋੜਾ ਡਰਦੀ ਆ ਤੁਹਾਡੇ ਤੋਂ।
ਹੂੰ।
ਠੀਕ ਹੈ ਕੱਟੀ।
ਠੀਕ ਹੈ ਵੀਰ ਜੀ। ਤੇ ਇਹਦਾ ਮੁੱਲ ਵੀਰ ਜੀ?
ਇਹਦਾ ਮੁੱਲ ਜੀ ਵੀਹ ਹਜ਼ਾਰ ਦੀ ਆ।
ਠੀਕ ਹੈ ਜੀ।
ਵੀਹ ਦੀ ਲੀਟਰ ਦੀ ਦੇ।
ਇਹਨਾਂ 'ਚ ਆਪਾਂ ਕੋਈ ਮੁਨਾਫਾ ਕੁਝ ਨਹੀਂ ਲੈਣਾ, ਇਹਦੀ ਜਾਨ ਬਚਾਈ ਆ।
ਠੀਕ ਹੈ।
ਇਹ ਵੀਹ ਹਜ਼ਾਰ ਦੀ ਦੇ ਦਾਂਗੇ ਜੀ।
ਠੀਕ ਹੈ ਵੀਰ ਜੀ।
ਜਿਹੜੇ ਵੀ ਵੀਰ ਨੇ ਲੈਣੀ ਆ ਸੰਪਰਕ ਕਰ ਲੇ।
ਠੀਕ ਹੈ। ਅੱਛਾ ਜੀ।
ਨੰਬਰ ਸਾਡਾ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਨਾਮ ਓਂਕਾਰ ਸਿੰਘ।
ਹਾਂਜੀ।
ਤੇ ਬਾਕੀ ਆਪਣੇ ਕੋਲ ਸੱਜਣਾ ਝੋਟੀਆਂ ਵੀ ਹੈਗੀਆਂ, ਉਹਨਾਂ ਦੀ ਵੀਡੀਓ ਪਾਵਾਂਗੇ ਆਪਾਂ ਦੋ ਚਾਰ ਦਿਨ ਰੁਕ ਕੇ।
ਹਾਂਜੀ ਹਾਂਜੀ।
ਹੁਣ ਆਪਾਂ ਫਿਲਹਾਲ ਆਹ ਦੋਵੇਂ ਦਿਖਾ ਲੈਣੀਆਂ ਸੀ।
ਠੀਕ ਹੈ ਵੀਰ ਜੀ।
ਹਾਂਜੀ, ਇਹ ਸਤਿ ਸ਼੍ਰੀ ਅਕਾਲ ਵੀਰ ਜੀ।
ਬਸ।